ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ। ਇਹਨੇ ਕਿੱਡੀਆਂ ਗੱਲਾਂ ਫੋਨ 'ਚ ਦੱਸੀਆਂ, ਚੰਗੀਆਂ ਮਾੜੀਆਂ, ਮੇਰੀ ਧੀ ਬਾਰੇ ਵੀ, ਸਾਡੇ ਬਾਰੇ ਵੀ। ਇਹਨੇ ਮੇਰੀ ਧੀ ਦਾ ਘਰ ਤੋੜਨੋਂ ਕੋਈ ਫਰਕ ਨਹੀਂ ਛੱਡਿਆ ਜੀਵਨ ਨੇ। ਇਹਦੀ ਕੋਈ ਅਕਲ ਵਾਲੀ ਗੱਲ ਵਾ, ਹੈਂ? ਬੰਦਾ ਪੁੱਛੇ, ਤੇਰੀ ਕਾਹਦੀ ਦੁਸ਼ਮਣੀ ਮੇਰੀ ਧੀ ਦੇ ਨਾਲ? ਤੇਰੀ ਨਨਾਣ ਆ, ਕੋਈ ਸ਼ਰਮ ਕਰ ਗੱਲ ਕਰਨ ਲੱਗੀ ਵੀ ਮੈਂ ਕਿਹਦੀਆਂ ਗੱਲਾਂ ਕਰਕੇ ਦੱਸਣ ਲੱਗੀ ਆਂ, ਹੈਂ? ਹੱਦ ਹੋਈ ਇਹਦੇ ਵਾਲੀ। ਇੰਨੀਆਂ ਗੱਲਾਂ, ਇੰਨੀਆਂ ਗੱਲਾਂ। ਮੈਨੂੰ ਤੇ ਕੁੜੀ ਨੇ ਗੱਲਾਂ ਦੱਸੀਆਂ, ਮੈਨੂੰ ਤੇ ਕਿਤੇ ਮੇਰੇ ਤੇ ਦਿਲ ਨੂੰ ਕੁਛ ਹੋਏ ਵੀ ਹਾਏ ਹਾਏ, ਮੇਰੀ ਧੀ ਦਾ ਕਿਤੇ ਘਰ ਹੀ ਨਾ ਖਰਾਬ ਹੋ ਜੇ। ਇਹੋ ਜਿਹੀਆਂ ਗੱਲਾਂ ਕੀਤੀਆਂ ਇਹਨੇ। ਤੇ ਹੁਣ ਜੇ ਸੈੱਟ ਵਾ ਤੇ ਉਦਣ ਖੋਹ ਕੇ ਮੇਰੇ ਹੱਥੋਂ ਤੇ ਰੱਖ ਲਿਆ। ਮੈਂ ਰੱਖ ਲੈਨੀ ਆਂ, ਹੁਣ ਦਿੰਦੀ ਨਹੀਂ। ਕੀ ਕਰਾਂ ਮੈਂ? ਜੇ ਅਗਲਿਆਂ ਨੂੰ ਪਤਾ ਲੱਗ ਗਿਆ, ਉਹਦੇ ਘਰਦਿਆਂ ਨੂੰ, ਤੇ ਕੀ ਕਹਿਣਗੇ ਵੀ ਕਿੱਥੇ ਆ ਸੈੱਟ ਤੇਰਾ? ਕੀ ਦੱਸੂਗੀ ਕੁੜੀ? ਡਈ ਸੀ ਮੈਨੂੰ ਫੋਨ ਕਰਨ ਵੀ ਮੈਂ ਮੰਮੀ ਚੱਲੀ ਆਂ ਸ਼ਹਿਰ ਤੇ ਡੁਪਲੀਕੇਟ ਸੈੱਟ ਲਿਆ ਕੇ ਤੇ ਮੈਂ ਦੇ ਦਿੰਨੀ ਆਂ। ਤੇ ਮੇਰਾ ਤੇ ਮਨ ਨਹੀਂ ਮੰਨਣ ਡਿਆ ਇਸ ਗੱਲ ਨੂੰ। ਜਿਹੜੀ ਚੀਜ਼ ਨਕਲੀ ਹੁੰਦੀ, ਨਕਲੀ ਹੁੰਦੀ ਆ। ਅਸਲੀ ਦੀ ਚੀਜ਼ ਕਿਹਨੂੰ ਨਹੀਂ ਪਛਾਣ? ਸਾਰੀ ਦੁਨੀਆ ਨੂੰ ਪਛਾਣ ਹੁੰਦੀ ਆ। ਕੱਲ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਘਰਦਿਆਂ ਨੂੰ ਤੇ ਕੀ ਕਹਿਣਗੇ ਵੀ ਇਹੋ ਜਿਹੀਆਂ ਹੇਰਾ ਫੇਰੀਆਂ ਕਰਦੀ ਆ, ਸੋਨੇ ਦਾ ਪੇਕੇ ਛੱਡ ਆਈ ਆ ਤੇ ਨਕਲੀ ਲਿਆ ਕੇ ਸਾਨੂੰ ਦੇ ਤਾ। ਇਹ ਵੀ ਗੱਲ ਮਾੜੀ ਆ। ਨਹੀਂ, ਏਦਾਂ ਨਹੀਂ ਮੈਂ ਕਰਨ ਦੇਣਾ, ਇਹ ਗੱਲ ਗਲਤ ਵਾ। ਜਿਹੜਾ ਗਲਤ ਕੰਮ ਆ ਨਾ, ਉਹ ਨਹੀਂ ਕਰਨਾ। ਏਦਾਂ ਕਰਨੀ ਆ, ਅੱਜ ਗਈ ਆ ਪੇਕੇ, ਕਰਨੀ ਆ ਤਲਾਸ਼ੀ ਅੰਦਰ ਬਾਹਰ ਸਾਰੇ, ਕਿਤੇ ਨਾ ਕਿਤੇ ਤੇ ਰੱਖਿਆ ਹੀ ਹੋਊਗਾ ਨਾ, ਕਿਤੇ ਅਲਮਾਰੀ 'ਚ ਹੋਊਗਾ ਜਾਂ ਪੇਟੀ 'ਚ ਹੋਊਗਾ, ਕਿਤੇ ਰੱਖਿਆ ਹੋਊ ਨਾ। ਜਿੱਥੇ ਵੀ ਕਿਤੇ ਹੋਇਆ ਨਾ, ਜੇ ਤੇ ਮੇਰੇ ਹੱਥ ਲੱਗ ਗਿਆ, ਲੱਭ ਪਿਆ ਮੈਨੂੰ, ਫੇਰ ਤੇ ਮੈਂ ਕੁੜੀ ਨੂੰ ਫੋਨ ਕਰੂੰਗੀ ਤੇ ਪ੍ਰਾਹੁਣੇ ਨੂੰ ਵੀ ਤੁਸੀਂ ਆਣ ਕੇ ਨਾ ਤੇ ਫਟਾਫਟ ਆਪਣਾ ਸੈੱਟ ਲੈ ਜਾਓ, ਤੁਹਾਨੂੰ ਕੋਈ ਲੋੜ ਨਹੀਂ ਝੂਠਾ ਸੈੱਟ ਖਰੀਦਣ ਦੀ। ਫੇਰ ਇਹਦੇ ਨਾਲ ਜਿਹੜੀ ਹੋਊਗੀ ਸੋ ਹੋਊਗੀ, ਫੇਰ ਮੈਂ ਇਹਦੇ ਨਾਲ ਆਪੇ ਨਜਿੱਠ ਲਾਂਗੀ। ਇਹਨੇ ਤੇ ਮੇਰੀ ਧੀ ਦਾ ਘਰ ਤੋੜਨੋਂ ਕੋਈ ਫਰਕ ਛੱਡਿਆ ਹੀ ਨਹੀਂਗਾ। ਕਰਾਂ ਮੈਂ ਕੀ? ਜੇ ਮੈਂ ਇਹਨੂੰ ਰੋਜ਼ ਕਵਾਂ ਤੇ ਫੇਰ ਕਪੱਤ ਕਰਦੀ ਮੇਰੇ ਨਾਲ। ਤੇਰੀ ਧੀ ਨੇ ਸਾਡੇ ਸਿਰ ਕਰਜ਼ਾ ਚੜ੍ਹ ਗਿਆ, ਉਹਦੇ ਵਿਆਹ ਤੇ ਇੰਨਾ ਖਰਚਾ ਲਾ ਤਾ। ਦੱਸ ਲਾਉਣਾ ਨਹੀਂ, ਅਹਿਸਾਨ ਕਰਨਾ? ਕੱਲੀ ਜਾਇਦਾਦ ਸਾਂਭ ਕੇ ਬੈਠੀ ਆ, ਉਹਨੂੰ ਵਿਚਾਰੀ ਨੇ ਤਾਂ ਹੱਥਾਂ ਦਾ ਦਿੱਤਾ ਹੀ ਖੜਨਾ ਸੀ। ਏਦਾਂ ਦੀ ਜਨਾਨੀ ਆ ਇਹ, ਨੂੰਹ ਕਾਹਦੀ ਆ ਤੇ ਦੁਸ਼ਮਣ ਹੀ ਬਣ ਗਈ ਆ। ਇੱਕ ਹੋਰ ਗੱਲ ਨਵੀਂ ਵੇਖੋ, ਕੁੜੀ ਆਖਣ ਡਈ ਮੈਂ ਫੋਨ ਕੀਤਾ ਵੀਰ ਨੂੰ, ਤੇ ਵੀਰ ਦੀ ਗੱਲ ਕਰ ਤੂੰ, ਉਹ ਵੀ ਘਰਦੀ ਦੇ ਮਗਰ ਲੱਗ ਗਿਆ। ਉਹਨੇ ਵੀ ਨਹੀਂ ਮੈਨੂੰ ਦੱਸਿਆ ਵੀ ਮੰਮੀ ਭੈਣ ਦਾ ਫੋਨ ਆਇਆ ਵਾ। ਸੌ ਗੱਲ ਹੁੰਦੀ ਆ, ਕੋਈ ਰਾਜੀ, ਕੋਈ ਬਾਜੀ, ਕੋਈ ਸੌ ਗੱਲ ਵੀ ਕਿਹੜੀ ਗੱਲੋਂ ਕੀਤਾ, ਕੀ ਗੱਲ ਵਾ, ਮੈਨੂੰ ਦੱਸਦਾ ਤੇ ਸਹੀ। ਘਰਦੀ ਨੇ ਤੇ ਨਹੀਂ ਦੱਸਣਾ, ਤੇ ਮੁੰਡਾ ਵੀ ਓਦਾਂ ਦਾ ਹੀ ਹੋ ਗਿਆ, ਉਹ ਵੀ ਮਗਰ ਲੱਗ ਗਿਆ ਉਹਦੇ। ਦੱਸ ਕੀ ਕਰਾਂ ਮੈਂ, ਕਿਹਨੂੰ ਆਖਾਂ? ਨੂੰਹ ਨੂੰ ਆਖਾਂ ਕਿ ਪੁੱਤ ਨੂੰ ਆਖਾਂ? ਪੁੱਤ ਨੂੰ ਵੀ ਮਗਰ ਲਾ ਲਿਆ ਉਹਨੇ। ਚਲੋ ਕੋਈ ਗੱਲ ਨਹੀਂ, ਵੇਖਨੀ ਆ। ਪਹਿਲੋਂ ਮੈਂ ਤਲਾਸ਼ੀ ਕਰਕੇ ਸੈੱਟ ਤੇ ਲੱਭਾਂ, ਬਾਕੀ ਕੰਮ ਫੇਰ ਕਰੂੰਗੀ। ਨਹੀਂ ਤੇ ਫੇਰ ਉਹਨਾਂ ਨੇ ਆ ਜਾਣਾ ਵਾ ਤੇ ਫੇਰ ਉਹਨਾਂ ਆਖਣਾ, ਕੀ ਫੋਲਣ ਡਈ ਆ ਮਾਈ? ਤੇ ਮੈਂ ਗੇਤਾ ਗੇਤਾ ਹੀ ਫੋਲ ਫਾਲ ਕੇ ਲੱਭਾਂ ਤੇ ਜੇ ਲੱਭ ਪਏ ਤੇ ਮੈਂ ਕੁੜੀ ਨੂੰ ਫੋਨ ਕਰਾਂ ਵੀ ਲੈ ਜਾਓ ਆਣ ਕੇ ਦਵਾ ਦਵ। ਫੇਰ ਵੇਖੀ ਜਾਏਗੀ ਇਹਦੇ ਨਾਲ ਜਿਹੜੀ ਹੋਏਗੀ। ਪਹਿਲਾਂ ਮੈਂ ਫੋਲਾ ਫਾਲੀ ਕਰਕੇ ਵੇਖਾਂ ਤੇ ਸਹੀ ਕਿੱਥੇ ਰੱਖਿਆ ਵਾ।
ਲਖਬੀਰ।
ਆ ਜਾ ਦੀਪ।
ਤੁਸੀਂ ਇੱਥੇ ਬੈਠੇ? ਕੀ ਮੈਂ ਤੁਹਾਡੇ ਨਾਲ ਨਾ ਗੱਲ ਕਰਨ ਆਈ ਆਂ।
ਕੁਛ ਨਹੀਂ ਯਾਰ, ਏਦਾਂ ਹੀ ਬਸ। ਹਾਂ।
ਆਹ ਵੇਖੋ, ਉੱਥੇ ਕੀ ਕਹਿੰਦੇ ਆ, ਮੰਤਰਾ ਤੇ ਨਾ ਡੁਪਲੀਕੇਟ ਸੈੱਟ, ਜਿੱਦਾਂ ਦਾ ਮੇਰਾ ਸੈੱਟ ਆ, ਸੇਮ ਉਹਦੇ ਨਾਲ ਦਾ ਡਿਜ਼ਾਈਨ। 350 ਦਾ ਮਿਲਣ ਡਿਆ, ਮੰਗਾ ਲਈਏ?
ਯਾਰ, ਮੈਂ ਇੱਥੇ ਤਾਂ ਹੀ ਬੈਠਾ, ਮੈਂ ਕੁਝ ਹੋਰ ਸੋਚਣ ਡਿਆ।
ਕਿਉਂ? ਮੈਂ ਨਾ ਅੱਧੇ ਸਰਚ ਕਰਨ ਡਈ ਸੀ ਤੇ ਮੈਨੂੰ ਤੇ ਉੱਤੇ ਹੀ ਏਦਾਂ ਲੱਭ ਗਿਆ ਤੇ ਮੈਂ ਕਿਹਾ ਚੱਲ ਮੈਂ ਹੁਣੇ Lakhbir ਨਾਲ ਗੱਲ ਕਰਦੀ, ਬਾਅਦ ਚ ਤੁਹਾਨੂੰ ਪਤਾ ਹੀ ਆ, ਇੱਧਰ ਉੱਧਰ ਹੋ ਜਾਂਦਾ ਫਿਰ।
ਉਹ ਤੇ ਹੋ
ਕੋਈ ਲੈ ਵੀ ਲੈਂਦਾ ਏ।
ਜਿਉਂ ਦੀ ਤੂੰ ਮੇਰੇ ਨਾਲ ਗੱਲ ਕੀਤੀ ਹੈ ਨਾ, ਮੇਰਾ ਨਾ ਅਸਲ 'ਚ ਮਨ ਹੀ ਨਹੀਂ ਮੰਨਣ ਡਿਆ।
ਹਾਂਜੀ। ਕਿਉਂ? ਮੇਰੀ ਸੁਣੋ ਗੱਲ।
ਝੂਠ ਬੜਾ ਵੱਡਾ ਵਾ ਯਾਰ।
ਗੱਲ ਤੇ ਤੁਹਾਡੀ ਸਹੀ ਆ, ਝੂਠ ਬੋਲਣ ਲੱਗੇ ਤੇ ਜੀ ਮੇਰਾ ਵੀ ਨਹੀਂ ਕਰਦਾ, ਕਿਉਂਕਿ ਇੱਕ ਝੂਠ ਨਾਲ ਨਾ ਬੜਾ ਕੁਛ ਹੋ ਸਕਦਾ ਹਨਾ। ਅੱਜ ਨਹੀਂ ਤੇ ਕੱਲ ਜੇ ਮੰਮੀ ਨੂੰ ਪਤਾ ਲੱਗ ਗਿਆ ਤੇ ਬਹੁਤ ਕੁਛ ਘਰ 'ਚ ਬਣ ਸਕਦਾ। ਪਰ ਨਾ ਮੈਂ ਨਾ ਗਾਂਹ ਤੇ ਨਹੀਂ ਸੋਚਿਆ, ਮੈਂ ਨਾ ਅੱਜ ਦਾ ਸੋਚਦੀ ਆ ਕਿ ਅੱਜ ਸਭ ਕੁਛ ਸਹੀ ਕਰ ਲਾਂ, ਅੱਗੇ ਦਾ ਦੇਖੀ ਜਾਊਗੀ ਜੋ ਵੀ ਹੋਊਗਾ।
ਉਹ ਗੱਲ ਹੈਗੀ ਆ, ਪਰ ਜਦੋਂ ਦੀ ਤੂੰ ਮੇਰੇ ਨਾਲ ਗੱਲ ਕੀਤੀ ਆ ਨਾ, ਮੈਨੂੰ ਤਾਂ ਟੈਨਸ਼ਨ ਹੀ ਬੜੀ ਹੋ ਗਈ ਸੱਚੀ।
ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਮੰਮੀ ਨੇ ਕਿਹੜਾ ਸੁਨਿਆਰੇ ਕੋਲ ਅੱਜ ਹੀ ਚਲੇ ਜਾਣਾ ਹੈ।
ਪਤਾ ਨਹੀਂ ਕੀ ਗੱਲ ਹੈ ਯਾਰ, ਮੇਰਾ ਮਨ ਹੀ ਨਹੀਂ ਮੰਨਣ ਡਿਆ ਇਹ ਚੀਜ਼।
ਤੁਹਾਡਾ ਮਨ ਨਹੀਂ ਮੰਨਣ ਡਿਆ, ਮੈਂ ਫਸੀ ਪਈ ਆ। ਦੱਸੋ ਫਿਰ ਕਰਨਾ ਤੇ ਕਰਨਾ ਕੀ ਹੈ?
ਕੋਈ ਹੋਰ ਇਲਾਜ ਨੀ ਲੱਭਣ ਡਿਆ ਤੇ ਕਰੀਏ ਕੀ ਹੁਣ ਦੱਸ?
ਉਹੀ ਤੇ ਗੱਲ ਆ, ਮੈਂ ਤੇ ਇਹ ਸੋਚਦੀ ਆ ਕਿ ਕੱਲ ਦੇਖਿਆ ਕਿੰਨੇ ਆ, ਅੱਜ ਚੱਲ ਜੇ ਮੰਮੀ ਦਾ ਮੇਰੇ ਪ੍ਰਤੀ ਥੋੜਾ ਹਨਾ ਵਤੀਰਾ ਜਿਹੜਾ ਵਿਗੜਿਆ ਹੈ, ਜੇ ਮੈਂ ਸੈੱਟ ਦੇ ਦਾਂਗੀ ਭਾਵੇਂ ਡੁਪਲੀਕੇਟ ਹੀ, ਚੱਲ ਮੰਮੀ ਫੇਰ ਪਹਿਲੇ ਵਾਂਗੂ ਹੋ ਜਾਣਗੇ। ਅੱਗ ਤੇ ਲੱਗਣ ਵਾਲੀ ਜੀਵਨ ਆ, ਜਿਹੜੀ ਨਾ ਫੋਨ ਕਰ ਕਰਕੇ ਨਾ ਮੰਮੀ ਨੂੰ ਕਰਦੀ ਆ ਗੱਲਾਂ, ਵੱਢਣ ਵਾਲੀ ਤੇ ਉਹ ਹੋਈ ਆ। ਹੁਣ ਗਲਤੀ ਤੇ ਆ ਜਾ ਕੇ ਮੇਰੀ ਆ, ਮੇਰੇ ਪੇਕਿਆਂ ਦੀ ਆ। ਜੇ ਕਿਤੇ ਉਹੀ ਚੱਜ ਦੀ ਹੋਵੇ ਨਾ ਤੇ ਮੈਂ ਵੀ ਚੰਗੀ ਭਲੀ ਸੁਖੀ ਵਸਾਂ ਇੱਥੇ।
ਯਾਰ, ਚੰਗਾ ਭਲਾ ਉਦੋਂ ਗੱਡੀ ਤੇ ਗਏ ਹਾਂ, ਪਹਿਲਾਂ ਤੈਨੂੰ ਲੋੜ ਕੀ ਉਹਦੇ ਛੱਡ ਕੇ ਆਉਣ ਦੀ?
ਜਿਹੜੀ ਗਲਤੀ ਹੋ ਜਾਂਦੀ ਨਾ ਬੰਦੇ ਤੋਂ, ਉਹ ਗਲਤੀ ਨਾ ਹੋ ਕੇ ਰਹਿ ਹੀ ਜਾਂਦੀ ਆ।
ਤੂੰ ਤੇ ਗਲਤੀ ਕਰ ਲਈ ਆ ਤੇ ਹੁਣ ਮੇਰੇ ਕੋਲ ਵੀ ਗਾੜੀ ਉਹਨੂੰ ਡਾਹ ਤਾ ਵੀ ਤੂੰ ਵੀ ਨਾਲ ਹੀ ਮੇਰੇ ਨਾਲ ਹੁਣ।
ਚਲੋ ਕੋਈ ਗੱਲ ਨਹੀਂ।
ਜਿੱਦਣ ਪਤਾ ਲੱਗ ਗਿਆ ਨਾ, ਤੈਨੂੰ ਤੇ ਘਰੋਂ ਕੱਢਣਾ ਕੱਢਣਾ ਵਾ, ਮੈਨੂੰ ਵੀ ਨਾਲ ਕੱਢ ਦੇਣਾ ਅਗਲੇ ਨੇ।
ਫਿਰ ਏਦਾਂ ਏ, ਤੁਸੀਂ ਨਾ ਹਜੇ ਤੇ ਟੈਨਸ਼ਨ ਚ ਹੋ, ਦੋ ਤਿੰਨ ਦਿਨ ਤੁਸੀਂ ਸੋਚੋ, ਮੈਂ ਹਜੇ ਕੁਛ ਵੀ ਨਹੀਂ ਕਰਦੀ ਆ। ਬਾਕੀ ਮੈਂ ਮੰਮੀ ਨਾਲ ਗੱਲ ਕਰੂੰਗੀ, ਕੀ ਪਤਾ, ਮੰਮੀ ਨੂੰ ਤੇ ਮੈਂ ਕਿਹਾ ਸੀ ਫੋਲਾ ਫਲਾਈ ਕਰੀਂ, ਵਾਹਿਗੁਰੂ ਦੀ ਮਿਹਰ ਨਾਲ ਕੀ ਪਤਾ ਸੈੱਟ ਹੀ ਲੱਭ ਜੇ। ਮੈਂ ਤੇ ਮੰਮੀ ਨੂੰ ਕਿਹਾ ਸੀ ਜੇ ਇਹਦਾ ਹੋਇਆ ਇਹਦਾ ਕੱਢ ਲਈਂ। ਮੈਂ ਇੰਨੀ ਗੱਲ ਮੰਮੀ ਨੂੰ ਕਹਿ ਤੀ ਸੀ ਤੇ ਚੱਲ ਮੰਮੀ ਨੂੰ ਡਿਜ਼ਾਈਨ ਦਾ ਇੰਨਾ ਪਤਾ ਨਹੀਂ ਹੈਗਾ ਹਜੇ, ਤੇ ਮੰਮੀ ਮੈਨੂੰ ਫੜਾ ਜੀ ਫਿਰ। ਤੇ ਮੰਮੀ ਕਹਿੰਦੀ ਹਜੇ ਪੁੱਤ ਮੈਂ ਨਾ ਦੇਖਦੀ ਆ, ਗਈ ਤੇ ਉਹ ਪੇਕੇ ਹੀ ਆ।
ਜੇ ਤੇ ਕਿਤੇ ਲੱਭ ਜੇ ਨਾ ਤੇ ਬੜਾ ਵਧੀਆ ਹੋਏ।
ਉਹੀ ਤੇ ਗੱਲ ਹੈ ਨਾ, ਚਲੋ ਕੋਈ ਗੱਲ ਨਹੀਂ।
ਗਲਤੀ ਕਰਨੋਂ ਅਸੀਂ ਬਚ ਜਾਣਾ ਵਾ।
ਆਹ ਤੁਹਾਡੀ ਗੱਲ ਤੇ ਸਹੀ ਹੈ, ਕੋਈ ਨਹੀਂ, ਜੇ ਲੱਭ ਜੂਗਾ ਤੇ ਬਹੁਤ ਵਧੀਆ। ਮੈਨੂੰ ਆਪ ਝੂਠ ਬੋਲਣ ਲੱਗੇ ਨਾ ਡਰ ਜਿਹਾ ਹੀ ਲੱਗਣ ਡਿਆ ਕਿ ਅੱਜ ਨਹੀਂ ਤੇ ਕੱਲ ਜੇ ਪਤਾ ਲੱਗਾ ਫੇਰ ਜ਼ਿਆਦਾ ਪੰਗਾ ਪੈਣਾ।
ਆਹੋ, ਗੱਲ ਤੇ ਤੇਰੀ ਠੀਕ ਆ।
ਬਾਕੀ ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਮੰਮੀ ਨਾਲ ਗੱਲ ਕੀਤੀ ਆ, ਮੰਮੀ ਨਾਲ ਹੁਣ ਮੈਂ ਦੁਬਾਰਾ ਗੱਲ ਕਰੂੰਗੀ, ਕੀ ਕਹਿੰਦੇ ਮੰਮੀ। ਹਜੇ ਮੇਰਾ ਨਾ ਟਾਈਮ ਜਿਹਾ ਨਹੀਂ ਲੱਗਣ ਡਿਆ, ਬੱਚਿਆਂ ਦੇ ਨਾ ਪੇਪਰ ਆ ਫਾਈਨਲ, ਤੁਹਾਨੂੰ ਵੀ ਪਤਾ ਹੈ ਫਰਵਰੀ ਆ ਗਿਆ ਹੈ, ਫਾਈਨਲ ਐਗਜ਼ਾਮ ਹੁੰਦੇ ਆ, ਉਹਦੇ ਕਰਕੇ ਨਾ ਦੋ ਦੋ ਰਿਵੀਜ਼ਨ ਟੈਸਟ ਚੱਲਣ ਦੇ ਆ, ਤਾਂ ਕਰਕੇ ਮੇਰਾ ਮੰਮੀ ਨੂੰ ਫੋਨ ਕਰਨ ਦਾ ਟਾਈਮ ਹੀ ਨਹੀਂ ਲੱਗਾ।
ਚੱਲ ਕੋਈ ਗੱਲ ਨਹੀਂ, ਉਦਾਂ ਕਰਕੇ ਵੇਖ ਲਈਏ ਇੱਕ ਵਾਰੀ।
ਉਹੀ ਨਾ।
ਤੇ ਬਣੀ ਹੋਊ ਗੱਲ।
ਤੁਸੀਂ ਨਾ ਟੈਨਸ਼ਨ ਨਾ ਲਓ ਤੇ ਆ ਜਾਓ ਹੁਣ, ਮੈਂ ਰੋਟੀ ਬਣਾਈ ਆ, ਆਣ ਕੇ ਖਾ ਲਓ।
ਚੱਲ ਠੀਕ ਆ, ਆਇਆ ਮੈਂ। ਮੈਂ ਤੇ ਕਹੀ ਜਾਨੀ ਆ ਟੈਨਸ਼ਨ ਨਾ ਲਓ, ਮੈਨੂੰ ਪੁੱਛ ਕੇ ਵੇਖਿਆ ਕੋਈ ਮੇਰੇ ਤੇ ਕੀ ਬੀਤਣ ਡਈ। ਗੱਲ ਕੋਈ ਨਿੱਕੀ ਮੋਟੀ ਹੋਵੇ ਫਿਰ ਤੇ ਗੱਲ ਹੋਰ ਆ। ਇੰਨਾ ਵੱਡਾ ਝੂਠ ਮਾਰਨ ਲੱਗਾ ਵੀ 100 ਵਾਰੀ ਸੋਚਣਾ ਪੈਂਦਾ ਬੰਦੇ ਨੂੰ।
ਇੱਦਾਂ ਕਰਦੀ ਆ, ਕੰਮ ਤੇ ਸਾਰਾ ਹੋ ਗਿਆ, ਮੰਮੀ ਨਾਲ ਗੱਲ ਕੀਤੇ ਨੂੰ ਵਾਹਵਾ ਹੀ ਚਿਰ ਹੋ ਗਿਆ। ਫੋਨ ਕਰਦੀ ਆ ਮੰਮੀ ਨੂੰ, ਪੁੱਛਾਂ ਸਹੀ ਕੀ ਹਾਲ ਚਾਲ ਆ। ਹੈਲੋ।
Hello, hello.
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਠਾਕ, ਵਧੀਆ।
ਹੋਰ ਕੀ ਕਰੀ ਜਾਂਦੇ?
ਕੁਛ ਵੀ ਨਹੀਂ, ਤੈਨੂੰ ਪਤਾ ਹੀ ਆ ਕਿ ਘਰ ਦੇ ਹੀ ਕੰਮ ਨਿੱਕੇ ਮੋਟੇ ਜਿਹੜੇ ਕਰਨ ਵਾਲੇ ਸੀ, ਉਹ ਡਈ ਓ ਕਰਨ।
ਅੱਛਾ, ਅੱਛਾ, ਅੱਛਾ।
ਹਾਂ, ਹੋਰ ਤੂੰ ਸੁਣਾ?
ਬਸ।
ਨਿੱਕੇ ਦਾ ਕੀ ਹਾਲ ਆ?
ਠੀਕ ਠਾਕ, ਵਧੀਆ।
ਅੱਛਾ, ਅੱਛਾ, ਹੋਰ?
ਬਸ ਵਧੀਆ।
ਠੀਕ ਆ?
ਹਾਂਜੀ ਹਾਂਜੀ, ਠੀਕ ਠਾਕ। ਮੈਂ ਵਾਹਵਾ ਦਿਨ ਹੋ ਗਏ ਮੰਮੀ ਨਾਲ ਗੱਲ ਕੀਤੇ ਨੂੰ, ਚੱਲ ਕਰਦੀ ਆ, ਹਾਲ ਚਾਲ ਪੁੱਛਦੇ ਘਰ ਦਾ।
ਚੱਲ ਚੰਗਾ ਕੀਤਾ ਕਿ ਤੂੰ ਕਰ ਲਿਆ। ਮੇਰਾ ਤੇ ਸੱਚੀ ਕੰਮ ਚੋਂ ਨਾ ਵੇਹਲ ਹੀ ਨਹੀਂ ਮਿਲਦਾ, ਇਹ ਚਲ ਜਾਂਦੀ ਆ ਉੱਥੇ ਨਿਆਣੇ ਪੜ੍ਹਾਉਣ ਤੇ ਮੈਂ ਮਗਰੋਂ ਆਹ ਕਰ ਲਾ, ਕਦੀ ਆਹ ਕਰ ਲਾ, ਸਾਰਾ ਦਿਨ ਹੀ ਏਦਾਂ ਲੰਘ ਜਾਂਦਾ ਈ।
ਆਹੋ, ਨਾਲੇ ਹੁਣ ਤੇ ਦਿਨ ਵੀ ਠੰਡ ਚ ਪਤਾ ਨਹੀਂ ਲੱਗਦਾ ਕਿੱਥੇ ਸ਼ੁਰੂ ਹੁੰਦੇ ਤੇ ਕਿੱਥੇ ਖਤਮ ਹੋ ਜਾਂਦੇ ਆ।
ਹੋਰ ਕੀ, ਇੱਕ ਤੇ ਠੰਡ ਬੜੀ, ਧੁੱਪ ਧੱਪ ਲੱਗੀ ਹੋਵੇ, ਬੰਦਾ ਬਾਹਰ ਬਹਿ ਜਾਂਦਾ ਘੜੀ।
ਇਹ ਤੇ ਹੈ ਆ, ਧੁੱਪ ਲੱਗਦੀ ਨਹੀਂ ਤੇ ਕੀ ਕਰੀਏ।
ਹਾਂ, ਹੋਰ ਪ੍ਰਾਹੁਣੇ ਦਾ ਆਉਂਦਾ ਫੋਨ?
ਹਾਂਜੀ, ਠੀਕ ਠਾਕ।
ਅੱਛਾ ਅੱਛਾ, ਆਉਣ ਵੱਲੋਂ ਨੀ ਅਜੇ ਦੱਸਦਾ ਕੁਝ?
ਵੇਖੋ, ਹਲੇ ਤੇ ਨਹੀਂ ਕੋਈ ਕਹਿੰਦੇ।
ਹਾਂ।
ਉਹਨਾਂ ਤੇ ਆ।
ਆਣ ਕੇ ਇੱਕ ਵਾਰ ਫੇਰਾ ਫੂਰਾ ਮਾਰ ਜਾਂਦਾ।
ਆਹੋ, ਕਿਹਾ ਤੇ ਹੈ ਸੀ, ਕਹਿੰਦੇ ਹੁਣ ਛੁੱਟੀ ਜਦੋਂ ਦੇਣਗੇ ਫੇਰ ਹੀ ਆਉਣਾ।
ਆਹੋ, ਇਹ ਵੀ ਹੈ ਵਾ, ਬਗਾਨੇ ਹੱਥ ਜਾਨ ਹੁੰਦੀ ਆ ਪੁੱਤ।
ਹਾਂਜੀ, ਹਾਂਜੀ, ਹਾਂਜੀ।
ਹਾਂ, ਚੱਲ ਚੰਗਾ ਹੋਇਆ ਤੂੰ ਫੋਨ ਕਰਤਾ ਵਾ।
ਹਾਂ।
ਤੇ ਮੈਂ ਸਗੋਂ ਪੁੱਛਣਾ ਸੀ ਤੈਨੂੰ ਵੀ ਭਰਾ ਭਰਜਾਈ ਆਏ ਸੀਗੇ ਤੇ ਲੋਹੜੀ ਦੇ ਗਏ ਆ?
ਹਾਂਜੀ ਹਾਂਜੀ, ਦੇ ਗਏ ਉਦਣ।
ਹਾਂ।
ਬੜੀ ਵਧੀਆ ਐਨ, ਮੈਂ ਤੇ ਕਿਹਾ ਇੰਨੀ ਖੇਚਲ ਨਹੀਂ ਸੀ ਕਰਨੀ, ਕਹਿੰਦੇ ਨਹੀਂ ਕੋਈ ਗੱਲ ਨਹੀਂ।
ਹਾਏ ਹਾਏ, ਕੀ ਦੇ ਗਏ ਆ ਜਿਹੜੀ ਇੰਨੀ ਖੇਚਲ ਕਰ ਆਏ ਆ?
ਕੁਛ ਨੀ ਮੰਮੀ, ਪਤਾ ਹੀ ਹੋਣਾ ਤੁਹਾਨੂੰ, ਮੂੰਗਫਲੀ ਰੇੜੀਆਂ ਸੀ, ਹੋਰ ਵੀ ਕਿੰਨਾ ਕੁਛ ਨਿੱਕਾ ਨਿੱਕਾ ਖਾਣ ਨੂੰ ਸਮਾਨ, ਇੱਕ ਡੱਬਾ ਸੀ, ਸੂਟ ਸੀ।
ਸੂਟ ਵੀ ਲਿਆਈ?
ਆਹੋ, ਮੇਰੇ ਲਈ ਸੂਟ ਸੀ, ਸਹਿਜ ਲਈ ਮੈਨੂੰ ਇੱਕ ਪਾਸੇ ਫਿਰ ਵੱਖਰੇ ਪੈਸੇ ਦੇ ਗਏ, ਉਹਨਾਂ ਨੇ ਆਨਲਾਈਨ ਕਰਤੇ ਸੀ ਪੈਸੇ ਮੈਨੂੰ।
ਚੱਲ ਆ ਵੀ ਵਧੀਆ, ਸੂਟ ਸੋਹਣਾ ਵਾ?
ਸੂਟ ਬਹੁਤ ਸੋਹਣਾ ਵਾ।
ਚੱਲ ਇਹ ਆ ਵੀ ਮੈਨੂੰ ਹਾਂ ਨੀ ਦੱਸਿਆ ਵੀ ਸੂਟ ਵੀ ਦੇ ਕੇ ਆਏ ਆ।
ਅੱਛਾ ਅੱਛਾ, ਨਹੀਂ ਉਹ ਤੇ ਫਿਰ ਵੀਰ ਜੀ ਨੇ ਮੇਰੇ ਖਿਆਲ ਚ ਕਹਿੰਦੇ, ਮੈਂ ਕਿਹਾ ਕਿ ਚੱਲ ਐਤਕੀਂ ਏਦਾਂ ਕੇ ਜਾਣਾ, ਮੇਰੇ ਸੂਟ ਲੈਣ ਤਾਂ ਫਿਰ ਮੈਂ ਆਂਦੇ ਮੈਨੂੰ ਵਧੀਆ ਲੱਗਾ, ਮੈਂ ਕਿਹਾ ਚੱਲ ਸੂਟ ਹੀ ਲੈ ਜਾਂਦੇ ਆ।
ਚੱਲ ਪੁੱਤ, ਧੀਆਂ ਭੈਣਾਂ ਨੂੰ ਦਿਨਾਂ ਵਾਰਾਂ ਤੇ ਹੀ ਦਿੱਤਾ ਜਾਂਦਾ।
ਹਾਂਜੀ ਹਾਂਜੀ।
ਹਾਂ, ਉਹ ਮੈਂ ਵੀ ਸਗੋਂ ਤੈਨੂੰ ਫੋਨ ਕਰਨਾ ਸੀਗਾ।
ਕਿਉਂ, ਕੀ ਹੋ ਗਿਆ?
ਹੋਣਾ ਹੋਣਾ ਕੀ ਆ।
ਹਾਂ।
ਆ ਜਿਹੜੀ ਚਤਰੋ ਆ ਨਾ, ਇਹਦੀ ਭਰਜਾਈ ਦਾ ਫੋਨ ਆਇਆ ਸੀ।
ਭਾਬੀ ਦੀ?
ਆਹੋ।
ਫੇਰ ਆਇਆ ਸੀ?
ਤੁਸੀਂ ਅੱਗੇ ਮੇਰੇ ਪੈਰਾਂ ਤੇ ਸਾਰੇ ਟੱਬਰ ਨੇ ਪਾਣੀ ਨੀ ਪੈਣ ਦਿੱਤਾ, ਮੰਮੀ ਨਾ ਤੂੰ ਨਾ ਕੋਈ ਗੱਲ ਕਰੀਂ, ਮੰਮੀ ਤੂੰ ਨਾ ਗੱਲ ਕਰੀਂ। ਤੁਹਾਡੇ ਸਾਰਿਆਂ ਦੇ ਕਹਿਣ ਤੇ ਮੈਂ ਕੋਈ ਗੱਲ ਨੀ ਕੀਤੀ।
ਹੁਣ ਕੀ ਕਹਿੰਦੀ ਆ?
ਹੁਣ ਉਹਨੇ ਕੀ ਕਹਿਣਾ ਵਾ, ਜਿਹੜਾ ਸੈੱਟ ਪਾਇਆ ਨਾ, ਉਹ ਇਹਦੀ ਮਾਂ ਕੋਲ ਈ ਓ, ਉਹ ਦੱਸ ਕੇ ਗਈ ਓ।
ਜਿਹੜਾ ਭਾਬੀ ਕੋਲ ਪੁੱਛਣ ਡਏ ਸੀ ਉਦਣ ਤੁਸੀਂ?
ਆਹੋ, ਮੈਨੂੰ ਵੇਖ ਲਾ ਟਾਲ ਮਟੋਲ ਟਾਲ ਮਟੋਲ ਕਰੀ ਜਾਂਦੀ, ਲਾਕਰ ਚ ਆ, ਕਦੀ ਕਿਤੇ ਕਦੀ ਕਿਤੇ ਆ।
ਹਾਂ।
ਤੇ ਉਹ ਕਹਿੰਦੀ ਵੀ ਨਹੀਂ, ਸੈੱਟ ਤੇ ਇੱਥੇ ਆ ਇਹਦੀ ਮਾਂ ਕੋਲ।
ਅੱਛਾ, ਉੱਥੇ ਛੱਡ ਕੇ ਆਈ ਆ?
ਤੇ ਉੱਥੇ ਹੀ ਛੱਡਣਾ ਸੀ, ਜੇ ਇਹਦੇ ਕੋਲ ਹੁੰਦਾ ਤੇ ਕੱਢ ਕੇ ਫੜਾਉਂਦੀ ਨਾ ਮੈਨੂੰ। ਮੈਂ ਤੇ ਤੁਹਾਨੂੰ ਉਦਣ ਦਾ ਕਹਿਣ ਡਈ ਆ, ਤੂੰ ਵੀ ਕਹਿੰਦੀ ਹਾਂ ਤੇ ਤੇਰਾ ਪਿਓ ਵੀ ਕਹਿੰਦਾ ਸੀ ਵੀ ਨਾ ਤੂੰ ਨਾ ਗੱਲ ਕਰੀਂ, ਤੂੰ ਨਾ ਕਦੇ ਗੱਲ ਕਰਦੀ। ਮੈਂ ਫਿਰ ਚੁੱਪ ਕੀਤੀ ਰਹੀ, ਮੈਂ ਕਿਹਾ ਚੱਲ ਕੋਈ ਗੱਲ ਨੀ, ਤੁਸੀਂ ਸਿਆਣੇ ਜੇ।
ਉਹ ਗੱਲ ਦਾ ਤੇ ਮੰਮੀ ਇੰਨਾ ਮੂੰਹ ਸਿਰ ਬਣ ਨਹੀਂ ਡਿਆ, ਅਸੀਂ ਤੇ ਤਾਂ ਤੁਹਾਨੂੰ ਡੱਕਿਆ ਸੀ। ਹੁਣ ਆਹ ਗੱਲ ਤੁਹਾਡੀ ਸੁਣ ਕੇ ਤੇ ਮੈਂ ਵੀ ਹੈਰਾਨ ਹੋ ਗਈ ਆ।
ਧੀਏ, ਤੂੰ ਵੀ ਸਿਆਣੀ ਆ, ਲੱਖਾਂ ਦੇ ਨਾਲ ਸੋਨਾ ਵਾ।
ਆਹੋ।
ਗਾਂਹ ਖਰੀਦਿਆ ਜਾਣਾ ਵਾ?
ਨਾ ਨਾ, ਸਵਾਲ ਹੀ ਨਹੀਂ ਬਣਦਾ, ਜਿੰਨਾ ਮਹਿੰਗਾ ਜਾਣ ਡਿਆ।
ਇਹਨੂੰ ਮੈਂ ਪੁੱਛਿਆ ਈ ਓ, ਨਹੀਂ ਮੰਮੀ, ਉਹ ਤੇ ਮੇਰੇ ਕੋਲ ਵਾ, ਉਹ ਤੇ ਚਾਬੀ ਨੀ ਲੱਭਣ ਡਈ, ਪਤਾ ਨੀ ਕਿੱਥੇ ਰੱਖ ਲਈ ਆ। ਹੁਣ ਚਾਬੀ ਗਵਾਚ ਗਈ ਆ। ਲੀੜਾ ਕੱਪੜਾ ਜਦੋਂ ਇਹ ਪਾਉਂਦੇ ਆ, ਉਦੋਂ ਚਾਬੀ ਇਹਨੂੰ ਲੱਭ ਜਾਂਦੀ ਆ ਤੇ ਸੋਨੇ ਵਾਰੀ ਚਾਬੀ ਨੀ ਲੱਭਦੀ।
ਤੇ ਤੁਸੀਂ ਕੀਤੀ ਗੱਲ ਫਿਰ ਉਹਨਾਂ ਨਾਲ?
ਮੈਂ ਕਰ ਲਈ ਸੀ, ਫਿਰ ਮੈਨੂੰ ਡਰ ਥੋੜਾ ਪਿਆ ਸੀ। ਜਦੋਂ ਅਸੀਂ ਅੰਤਰੇ ਇੰਨੇ ਨੋਟ ਲਾ ਕੇ ਸੈੱਟ ਬਣਾਇਆ ਸੀ ਤੇ ਮੈਂ ਤਾਂ ਗੱਲ ਕਰਨੀ ਕਰਨੀ, ਸਾਡੀ ਚੀਜ਼ ਸੀ।
ਤੇ ਕੀ ਆਂਦੇ ਫਿਰ ਅੱਗੋਂ?
ਇਹੋ ਗੱਲ ਹੀ ਕਹਿੰਦੀ ਵੀ ਚਾਬੀ ਨੀ ਲੱਭਣ ਡਈ, ਮੇਰੇ ਕੋਲ ਹੀ ਆ ਸੈੱਟ। ਫਿਰ ਮੈਂ ਦੱਸਤਾ ਸੀ, ਮੈਂ ਕਿਹਾ ਤੇਰੀ ਭਰਜਾਈ ਦਾ ਫੋਨ ਆਇਆ ਵਾ ਤੇ ਸੈੱਟ ਤੇਰੇ ਪੇਕੇ ਆ ਤੇ ਬੰਦਿਆਂ ਨੂੰ ਲਿਆ ਕੇ ਤੇ ਮੈਨੂੰ ਫੜਾ ਦੇ।
ਠੀਕ ਆ, ਠੀਕ ਆ। ਚੱਲ ਹੁਣ ਫਿਰ ਇੱਥੇ ਵੀ ਮੈਂ ਤੇ ਕੁਛ ਕਹਿ ਨਹੀਂ ਸਕਦੀ, ਹੁਣ ਤੁਸੀਂ ਇਹਦਾ ਨਿਬੇੜਾ, ਤੁਸੀਂ ਇੱਕ ਵਾਰੀ ਗੱਲ ਕਰ ਲਈ ਹੈ ਨਾ ਉਹਨਾਂ, ਹੁਣ ਵੇਖਦੇ ਆ ਕੀ ਕਹਿੰਦੀ ਆ, ਕੀ ਹੱਲ ਕੱਢਦੀ ਆ।
ਨਹੀਂ, ਉਹਨੇ ਕੀ ਕਹਿਣਾ ਵਾ, ਉਹਨੇ ਤੇ ਦਿੱਤਾ ਵਾ, ਚੀਜ਼ ਤੇ ਸਾਡੀ ਆ।
ਲੈ, ਕੱਟ ਹੀ ਹੋ ਗਿਆ ਫੋਨ ਮੰਮੀ ਦਾ। ਚੱਲ ਏਦਾਂ ਕਰਦੀ ਆ, ਬਾਅਦ ਚੋਂ ਕਰਦੀ, ਮੇਰੇ ਖਿਆਲ ਬਾਹਰ ਵੀ ਸਹਿਜ ਡਿਆ ਆਵਾਜ਼ਾਂ ਮਾਰਨ, ਪਹਿਲਾਂ ਉਹਨੂੰ ਵੇਖਾਂ, ਫਿਰ ਬਾਅਦ ਚੋਂ ਕਰੂੰ ਵਿਹਲੀ ਹੋ ਕੇ ਗੱਲ।
ਪਰ ਇਹ ਗੱਲ ਸੁਣ ਕੇ ਤੇ ਮੈਨੂੰ ਬੜੀ ਹੈਰਾਨਗੀ ਹੋਈ ਸੀ ਕਿ ਭਾਬੀ ਦਾ ਫੋਨ ਹੈ ਤੇ ਉਹਨੇ ਏਦਾਂ ਹੀ ਗੱਲ ਕਹਿਤੀ ਆ। ਹੁਣ ਮੈਨੂੰ ਇਹ ਨਹੀਂ ਯਕੀਨ ਆਉਣ ਡਿਆ ਕਿ ਮੰਮੀ ਉਹਨੇ ਸੱਚ ਬੋਲਿਆ ਕਿ ਜਾਂ ਝੂਠ। ਹੁਣ ਮੈਂ ਮੰਮੀ ਨੂੰ ਵੀ ਕੀ ਕਵਾਂ ਇਹਦਾ। ਗੱਲ ਸੁਣ ਕੇ ਤੇ ਮੈਨੂੰ ਬਹੁਤ ਹੈਰਾਨਗੀ ਜਿਹੀ ਹੋਈ ਆ। ਹੁਣ ਇੱਕ ਕੰਮ ਕਰਦੀ, ਹੁਣ ਫੋਨ ਤੇ ਕੀ ਕਰਨਾ ਮੰਮੀ ਨੂੰ, ਹੁਣ ਦਿਨੇ ਦਿਨੇ ਸੀ ਭਾਵੇਂ ਜਾ ਕੇ ਆਉਂਗੀ। ਮੰਮੀ ਤੇ ਅੱਗੇ ਪਿਛਲੀ ਉਹਨੇ ਫੋਨ ਕੀਤੇ ਤੇ ਮੰਮੀ ਇੰਨਾ ਵਿਤਕਰਾ ਕਰਨ ਡਈ ਆ ਉਹਦੇ ਨਾਲ, ਪੂਰੀ ਐਨ ਜੰਗ ਛੇੜਨ ਨੂੰ ਫਿਰਨ ਡਈ ਆ। ਇਹ ਗੱਲ ਸੁਣ ਕੇ ਤੇ ਉਹਨੇ ਓਦਾਂ ਘਰੋਂ ਕੱਢਣ ਜਾਣਾ ਉਹਨੂੰ। ਉੱਥੇ ਜਾ ਕੇ ਤੇ ਬਹਿ ਕੇ ਗੱਲ ਕਰੂੰਗੀ, ਏਦਾਂ ਫੋਨਾਂ ਤੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਚੱਲ ਜਾਊਂਗੀ ਹੁਣ, ਜਾ ਕੇ ਕਰੂੰਗੀ ਫੋਨ, ਰਹਿਣ ਨਹੀਂ ਦਿੰਦੀ ਆ। ਵੇਖਦੀ ਆ ਸਵੇਰੇ ਜਾਂ ਪਰਸੋਂ।